ਆਮ ਤੌਰ ਤੇ ਪੰਜਾਬ ਦੇ ਵਿੱਚ ਚੀਕੂ ਦੀਆਂ ਦੋ ਤਿੰਨ ਕਿਸਮਾਂ ਲਾਈਆਂ ਜਾਂਦੀਆਂ ਨੇਗੀਆਂ, ਜਿਹਦੇ 'ਚ ਬਾਰਾਮਾਸੀ ਚੀਕੂ ਹੋ ਗਿਆ, ਕਾਲਾ ਪੱਤੀ ਚੀਕੂ ਹੋ ਗਿਆ ਤੇ ਕ੍ਰਿਕਟ ਬਾਲ ਹੋ ਗਿਆ। ਜਿਹੜਾ ਗੋਲ ਵਾਲਾ ਚੀਕੂ ਲੱਗਦਾ ਜੀ ਕ੍ਰਿਕਟ ਬਾਲ, ਉਹਦੇ ਵਿੱਚ ਸਮੱਸਿਆ ਕੀ ਆਉਂਦੀ ਹੈਗੀ ਕਿ ਜਿਹੜਾ ਉਹਦੀ ਪੋਲੀਨੇਸ਼ਨ ਇਕੱਲੇ ਬੂਟੇ ਦੀ ਨਹੀਂ ਹੁੰਦੀ, ਸੋ ਉਹ 'ਤੇ ਫੁੱਲ ਬਣਦਾ ਝੜ ਜਾਂਦਾ, ਫਲ ਦੇ ਵਿੱਚ ਬਹੁਤ ਘੱਟ ਤਬਦੀਲ ਹੁੰਦਾ ਗਾ। ਸੋ ਇਸ ਵੀਡੀਓ ਦੇ ਵਿੱਚ ਦੋ ਤਿੰਨ ਕਿਸਮਾਂ ਜਿਹੜੀਆਂ ਇਹਨਾਂ ਦੀਆਂ ਖਾਸੀਅਤਾਂ ਬਾਰੇ, ਦੇਖਭਾਲ ਬਾਰੇ ਤੇ ਵਧੀਆ ਫਲ ਲੈਣ ਬਾਰੇ ਕੁਝ ਕੁ ਜਿਹੜਾ ਨੁਕਤਿਆਂ ਬਾਰੇ ਜਿਹੜਾ ਆਪਾਂ ਸਾਂਝ ਪਾਵਾਂਗੇ। ਸੋ ਵੀਡੀਓ ਨੂੰ ਅੰਤ ਤੱਕ ਦੇਖਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਜਿਹੜੀਆਂ ਦੋ ਕਿਸਮਾਂ ਹੈਗੀਆਂ ਨੇਗੀਆਂ, ਕਾਲਾ ਪੱਤੀ ਤੇ ਕ੍ਰਿਕਟ ਬਾਲ, ਤੇ ਤੀਜੀ ਕਿਸਮ ਇਹ ਤੋਂ ਬਿਨਾਂ ਆਪਣੀ ਬਾਰਾਮਾਸੀ ਹੈਗੀ। ਬਾਰਾਮਾਸੀ ਦੇ ਉੱਪਰ ਆਪਾਂ ਨੂੰ ਖਾਸ ਜਿਹੜੇ ਕੋਈ ਹਜੇ ਨਤੀਜੇ ਨਹੀਂ ਮਿਲੇਗੇ, ਪਰ ਕਾਲਾ ਪੱਤੀ ਦੇ ਬੂਟੇ ਦੇ ਉੱਪਰ ਵਧੀਆ ਫਲ ਜਿਹੜਾ ਆਪਾਂ ਨੂੰ ਇਕੱਲੇ ਬੂਟੇ ਦੇ ਉੱਪਰੋਂ ਹੀ ਮਿਲ ਜਾਂਦਾ ਹੈਗਾ। ਸੋ ਜੇ ਤੁਹਾਡੇ ਕੋਲ ਜਗ੍ਹਾ ਘੱਟ ਆ ਗਈ, ਤੁਸੀਂ ਇੱਕ ਬੂਟਾ ਹੀ ਲਾ ਸਕਦੇ ਹੋ ਜਿਹੜਾ ਚੀਕੂ ਦਾ, ਕਿਉਂਕਿ ਇਹਨੇ ਵੈਸੇ ਵੀ ਜਗ੍ਹਾ ਕਾਫੀ ਘੇਰ ਲੈਣੀ ਹੁੰਦੀ ਹੈ, 20-15 ਫੁੱਟ ਦਾ ਘੇਰਾ ਜਿਹੜਾ ਇਹਨੂੰ ਚਾਹੀਦਾ ਹੁੰਦਾ ਗਾ। ਸੋ ਇੱਕ ਬੂਟਾ ਹੀ ਲਾਉਣਾ ਤਾਂ ਜਿਹੜੀ ਕਾਲਾ ਪੱਤੀ ਵੈਰਾਈਟੀ ਵੱਲ ਜਾਓ। ਜੇਕਰ ਤੁਸੀਂ ਦੋ ਬੂਟੇ ਲਾਉਣੇ ਆ, ਅਲੱਗ-ਅਲੱਗ ਟੇਸਟ ਦੇਖਣਾ ਚਾਹੁੰਦੇ ਹੋਗੇ, ਤਾਂ ਉਹਦੇ 'ਚ ਤੁਸੀਂ ਜਿਹੜੇ ਕਾਲਾ ਪੱਤੀ ਤੇ ਕ੍ਰਿਕਟ ਬਾਲ ਦੋਨੇ ਵੈਰਾਈਟੀਆਂ ਬੂਟੇ ਤੋਂ ਬੂਟੇ ਦਾ 20 ਕੁ ਫੁੱਟ ਦਾ ਡਿਸਟੈਂਸ ਛੱਡ ਕੇ ਲਾ ਸਕਦੇ ਹੋਗੇ। ਉਹਦੇ 'ਚ ਦੋਨਾਂ ਦੀ ਪੋਲੀਨੇਸ਼ਨ ਜਿਹੜੀ ਕ੍ਰਿਕਟ ਬਾਲ ਦੀ ਵਧੀਆ ਹੋ ਜਾਂਦੀ ਆ, ਫੁੱਲ ਤੋਂ ਫਲ ਬਣਨਾ ਸ਼ੁਰੂ ਹੋ ਜਾਂਦਾ। ਉਹਨੂੰ ਸ਼ਾਈ ਬੀਅਰਰ ਕਿਹਾ ਜਾਂਦਾ। ਜਿਹੜਾ ਕ੍ਰਿਕਟ ਬਾਲ ਆ ਗਈ, ਸ਼ਾਈ ਬੀਅਰਰ ਤੋਂ ਭਾਵ ਕਿ ਉਹ ਇਕੱਲਾ ਬੂਟਾ ਫਲ ਘੱਟ ਦਿੰਦਾ ਗਾ। ਕ੍ਰਿਕਟ ਬਾਲ ਤੇ ਜੇ ਕਾਲਾ ਪੱਤੀ ਦੇ ਬੂਟੇ ਦੇ ਵਿੱਚ ਤੁਸੀਂ ਅੰਤਰ ਦੇਖਣੇ ਹੋਣ ਤਾਂ ਦੋ ਤਿੰਨ ਮੇਨ ਗੱਲਾਂ ਤੁਹਾਨੂੰ ਦੱਸ ਦਿੰਨੇ ਆਗੇ। ਇੱਕ ਤਾਂ ਜਿਹੜਾ ਇਹਦੇ ਪੱਤੇ ਗੂੜੇ ਹਰੇ ਰੰਗ ਦੇ ਹੋਣਗੇ, ਜਿਹੜੇ ਕ੍ਰਿਕਟ ਬਾਲ ਆ ਉਹ ਥੋੜ੍ਹਾ ਜਿਹਾ ਪੀਲੇਪਣ ਦੇ ਵਿੱਚ ਹੋਣਗੇ। ਕਾਲਾ ਪੱਤੀ ਦਾ ਬੂਟਾ ਇਸ ਤਰ੍ਹਾਂ ਫੈਲ ਰਿਹਾ ਹੋਊਗਾ, ਜਿਹੜਾ ਕ੍ਰਿਕਟ ਬਾਲ ਦਾ ਬੂਟਾ ਹੋਊਗਾ ਉਹ ਪਹਿਲਾਂ ਥੋੜ੍ਹਾ ਵਧੂਗਾ, ਫਿਰ ਚਾਰੇ ਪਾਸੇ ਨੂੰ ਟਾਹਣੀਆਂ ਕੱਢੂਗਾ, ਫਿਰ ਥੋੜ੍ਹਾ ਹੋਰ ਵਧੂਗਾ, ਫਿਰ ਟਾਹਣੀਆਂ ਕੱਢੂਗਾ। ਉਹ ਬੂਟਾ ਜਿਹੜਾ ਕ੍ਰਿਕਟ ਬਾਲ ਦਾ ਹੁੰਦਾ ਗਾ। ਕ੍ਰਿਕਟ ਬਾਲ ਦੇ ਬੂਟੇ ਦੇ ਉੱਪਰ ਸਮੱਸਿਆ ਤੁਹਾਨੂੰ ਦੱਸਤੀ ਕਿ ਇਕੱਲੇ ਦੇ ਉੱਪਰ ਫਲ ਘੱਟ ਆਉਂਦਾ, ਤੇ ਜੇਕਰ ਇਹਨੂੰ ਇਕੱਲਾ ਲਾ ਦੋਗੇ ਕਾਲਾ ਪੱਤੀ ਨੂੰ ਤਾਂ ਵਧੀਆ ਫਲ ਜਿਹੜਾ ਤੁਸੀਂ ਪ੍ਰਾਪਤ ਕਰ ਸਕਦੇ ਹੋ। ਚੰਗਾ ਫਲ ਲੈਣ ਲਈ ਪਾਣੀ ਜਿਹੜਾ 5 ਤੋਂ 4 ਦਿਨਾਂ ਦੇ ਵਕਫੇ ਦੇ ਵਿੱਚ, 4 ਤੋਂ 5 ਦਿਨ, 6 ਦਿਨ, ਬਾਕੀ ਮਿੱਟੀ 'ਤੇ ਥੋੜ੍ਹਾ ਡਿਪੈਂਡ ਕਰਦਾ, ਜਦੋਂ ਉੱਪਰਲੀ 1 ਇੰਚ ਮਿੱਟੀ ਸੁੱਕ ਜੇ ਤਾਂ ਇਹਨੂੰ ਪਾਣੀ ਦਿੰਦੇ ਰਹੋ, ਤਾਂ ਚੰਗਾ ਫਲ ਤੁਸੀਂ ਪ੍ਰਾਪਤ ਕਰ ਸਕਦੇ ਹੋ। ਜੇਕਰ ਤੁਸੀਂ ਪਾਣੀ ਬੂਟੇ ਦੇ ਉੱਪਰ ਸਟ੍ਰੈਸ ਪਾਤਾ ਪਾਣੀ ਦਾ, ਬੂਟੇ ਨੂੰ ਪਾਣੀ ਦੀ ਜ਼ਰੂਰਤ ਹੋਈ ਪਰ ਪਾਣੀ ਤੁਸੀਂ ਨਾ ਦਿੱਤਾ, ਤਾਂ ਤੁਹਾਡਾ ਫੁੱਲ ਫੇਰ ਵੀ ਝੜ ਜਾਣਾ ਹੈਗਾ। ਸੋ ਇੱਕ ਘੋਲ ਬਾਰੇ ਜਿਹੜੇ ਆਪਾਂ ਵੀਡੀਓ ਸਾਂਝੀ ਕੀਤੀ ਹੋਈ ਹੈਗੀ, ਜਿਹੜਾ ਕਿ ਖਲ, ਕਲੀ ਤੇ ਇਸ ਤੋਂ ਇਲਾਵਾ ਖੱਟੀ ਲੱਸੀ ਤੇ ਪਾਥੀਆਂ ਦੇ ਪਾਣੀ ਤੋਂ ਬਣਦਾ, ਉਹਦੇ ਛਿੜਕਾਅ ਨਾਲ ਵੀ ਫਲ ਝੜਨ ਤੋਂ ਕਾਫੀ ਰੋਕਥਾਮ ਹੁੰਦੀ ਹੈਗੀ। ਤੇ ਜਿਹੜਾ ਜੜ ਦੇ ਵਿੱਚ ਵੀ ਤੁਸੀਂ ਵਰਮੀ ਕੰਪੋਸਟ, ਰੂੜੀ ਦੀ ਖਾਦ ਬੂਟੇ ਨੂੰ ਸਮੇਂ ਤੋਂ ਸਮੇਂ ਦਿੰਦੇ ਰਹਿਣਾ ਗਾ। ਰੂੜੀ ਦੀ ਖਾਦ ਦੇਣ ਦਾ ਸਮਾਂ ਜਿਹੜਾ ਸਿਰਫ ਤੇ ਸਿਰਫ ਜਿਹੜਾ ਜਨਵਰੀ, ਦਸੰਬਰ ਜਨਵਰੀ ਦਾ ਹੈਗਾ ਗਾ, ਉਸ ਸਮੇਂ ਜੜ ਤਣੇ ਤੋਂ ਜਿਹੜਾ 3-4 ਫੁੱਟ ਦੂਰ ਤੁਸੀਂ ਇੱਕ ਖਾਈ ਕਰਕੇ ਉਹਦੇ ਵਿੱਚ ਰੂੜੀ ਦੀ ਖਾਦ ਦੇ ਸਕਦੇ ਹੋ। 2-3 ਸਾਲ ਦਾ ਬੂਟਾ ਤਾਂ ਉਹਨੂੰ ਜਿਹੜਾ 25-30 ਕਿਲੋ ਜਿਹੜੀ ਖਾਦ ਤੁਸੀਂ ਰੂੜੀ ਦੀ ਵਧੀਆ ਗਲੀ ਸੜੀ ਦੇਣੀ ਹੈਗੀ। ਬਾਕੀ 3 ਤੋਂ 4 ਕਿਲੋ ਵਰਮੀ ਕੰਪੋਸਟ 25 ਤੋਂ 30 ਦਿਨਾਂ ਦੇ ਵਕਫੇ ਨਾਲ ਤੁਸੀਂ ਬੂਟੇ ਦੇ ਵਿੱਚ ਪਾ ਸਕਦੇ ਹੋਗੇ। ਉਹਦੇ ਨਾਲ ਜਿਹੜੇ ਬੂਟੇ ਦੀ ਸਿਹਤ ਚੰਗੀ ਰਹਿੰਦੀ ਹੈ, ਫੁੱਲ ਝੜਨ ਤੋਂ ਰੋਕਦਾ ਅਤੇ ਜਿਹੜਾ ਫਲ ਹੈਗਾ ਉਹ ਵਧੀਆ ਸਾਈਜ਼ ਦਾ ਤੁਹਾਨੂੰ ਬਣ ਜਾਂਦਾ। ਫਲ ਦੇ ਵਿੱਚ ਮਿਠਾਸ ਵੀ ਜਿਹੜੀ ਤੱਤਾਂ ਦੀ ਪੂਰਤੀ ਨਾਲ ਹੀ ਆਉਂਦੀ ਹੈ। ਜੇਕਰ ਤੁਸੀਂ ਬੂਟੇ ਨੂੰ ਬਾਹਰੋਂ ਤੱਤਾਂ ਦੀ ਪੂਰਤੀ ਨਹੀਂ ਕਰਦੇ ਤਾਂ ਫਲ ਜਿਹੜਾ ਮਿੱਠਾ ਘੱਟ ਹੁੰਦਾ ਅਤੇ ਜਿਹੜਾ ਥੋੜ੍ਹਾ ਜਿਹਾ ਫਿਕਲੇਪਣ ਦੇ ਵਿੱਚ ਫਲ ਤੁਹਾਡਾ ਬਣਦਾ ਗਾ। ਬਾਕੀ ਇਹਦੇ ਫਲ ਤੋੜ ਕੇ ਪਕਾਉਣ ਬਾਰੇ ਵੀ ਜਲਦੀ ਵੀਡੀਓ ਸਾਂਝੀ ਕਰਾਂਗੇ ਅਤੇ ਫਲ ਕਿੰਨੇ ਕੁ ਸਾਈਜ਼ ਦੇ ਉੱਪਰ ਤੋੜਨਾ ਗਾ, ਤੋੜਨ ਤੋਂ ਬਾਅਦ ਕਿਵੇਂ ਜਿਹੜਾ ਉਹਨੂੰ ਤੁਸੀਂ ਰੱਖਣਾ ਗਾ ਕਿ ਉਹ ਪੱਕ ਕੇ ਤਿਆਰ ਹੋ ਜਾਏ ਅਤੇ ਕਿੱਦਾਂ ਦਾ ਸਰਕਲ ਬਣਾ ਸਕਦੇ ਹੋ ਵੀ ਤੁਸੀਂ ਹਰੇਕ ਤੀਜੇ ਚੌਥੇ ਦਿਨ ਉਹਨਾਂ ਨੂੰ ਥੋੜ੍ਹੇ ਥੋੜ੍ਹੇ ਕਰਕੇ ਰੱਖਣੇ ਹੈਗੇ ਤਾਂ ਜੋ ਤੁਸੀਂ ਇਕੱਠੇ ਤੁਹਾਡੇ ਕੋਲ ਨਾ ਪੱਕਣ ਅਤੇ ਹੌਲੀ ਹੌਲੀ ਪੱਕ ਕੇ ਉਹ ਵਰਤੋਂ ਦੇ ਲਈ ਤੁਹਾਡੇ ਜਿਹੜੇ ਤਿਆਰ ਹੋ ਜਾਣ। ਸੋ ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਜਾਣਕਾਰੀ ਆਪਾਂ ਚੀਕੂ ਦੇ ਬੂਟੇ ਬਾਰੇ ਲੈ ਕੇ ਆਏ ਹਾਂ ਤੁਹਾਡੇ ਲਈ ਜਿਹੜੀ ਲਾਹੇਵੰਦ ਸਾਬਤ ਹੋਊਗੀ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।